ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਛੇ ਸੱਤ ਦਿਨ ਯਾਨੀ ਕਿ ਅੱਠ ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਔਰ ਜਿਹੜਾ ਇੱਕ ਸਿਸਟਮ ਲੱਗਣਾ ਜੀ, ਜਿਹਦੇ ਨਾਲ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਪਏ ਨੇ, ਉਹਦੀ ਵੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਪੰਜਾਬ ਦੀ ਗੱਲ ਕਰੀਏ, ਸਕਰੀਨ ਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਟੁੱਟਵੀਂ ਬੱਦਲਵਾਈ ਜਿਹੜੀ ਆ ਪੰਜਾਬ ਦੇ ਉੱਪਰ ਦੀ ਗੁਜ਼ਰਦੀ ਹੋਈ ਹੈ, ਨਾਲ ਹਰਿਆਣਾ ਤੇ ਰਾਜਸਥਾਨ ਦੇ ਉੱਪਰ ਦੀ ਵੀ ਇਹ ਬੱਦਲਵਾਈ ਗੁਜ਼ਰ ਰਹੀ ਹੈ। ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਦਿੱਤੀ ਸੀ ਕਿ ਇਹ ਬੱਦਲਵਾਈ ਜਿਹੜੀ ਹੈ ਉਹ ਜਿਹੜੇ ਆ ਧਰਤੀ ਤੋਂ ਉੱਪਰਲੇ ਪੱਧਰ ਤੇ, ਯਾਨੀ ਕਿ ਅੱਠ ਨੌ ਕਿਲੋਮੀਟਰ ਦੀ ਉਚਾਈ ਤੇ ਇਹ ਬੱਦਲ ਹੈ ਜਿਹੜੇ ਗੁਜ਼ਰ ਰਹੇ ਨੇ। ਸੋ ਅੱਜ ਧੁੱਪ ਦੇ ਦਰਸ਼ਨ ਬਹੁਤੇ ਖੇਤਰਾਂ ਦੇ ਵਿੱਚ ਨਹੀਂ ਹੋਏ ਪੰਜਾਬ ਦੇ, ਤੇ ਕੋਲਡ ਡੇ ਜਿਹੜੇ ਆ ਦਰਜ ਹੋ ਰਹੇ ਨੇ। ਸੀਤ ਲਹਿਰ ਚੱਲਦੀ ਪਈ ਆ, ਕੜਾਕੇ ਦੀ ਠੰਡ ਦਾ ਦੌਰ ਹੈ ਜਿਹੜਾ ਜਾਰੀ ਹੈ, ਤੇ ਟੈਂਪਰੇਚਰ ਵੀ ਹੇਠਾਂ ਜਾ ਰਹੇ ਨੇ। ਜਿਹੜੇ ਟੈਂਪਰੇਚਰ ਤੇਰਾਂ, ਚੌਦਾਂ, ਪੰਦਰਾਂ 'ਤੇ ਚੱਲਦੇ ਪਏ ਸੀ, ਉਹ ਹੁਣ ਬਾਰਾਂ, ਤੇਰਾਂ, ਚੌਦਾਂ ਦੇ ਆਸ-ਪਾਸ ਦਰਜ ਹੋ ਰਹੇ ਆ, ਤੇ ਕਿਤੇ ਕਿਤੇ ਟੈਂਪਰੇਚਰ ਦਸ ਤੋਂ ਵੀ ਹੇਠਾਂ ਆਏ ਆ। ਰਾਤਾਂ ਪਹਿਲੇ ਹੀ ਠੰਡੀਆਂ ਨੇ, ਤੇ ਆਉਂਦੇ ਦਿਨਾਂ ਦੇ ਦਰਮਿਆਨ ਵੀ ਸੀਤ ਲਹਿਰ ਜਿਹੜੀ ਇਸੇ ਤਰ੍ਹਾਂ ਚੱਲਦੀ ਰਹੇਗੀ ਜੀ। ਧੁੰਦ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰਦੀ ਰਹੇਗੀ। ਹਾਲਾਂਕਿ ਜ਼ਮੀਨੀ ਲੈਵਲ 'ਤੇ ਧੁੰਦ ਘੱਟ ਹੈ, ਤੇ ਜਿਹੜੇ ਉੱਪਰਲੇ ਪੱਧਰ 'ਤੇ ਧੁੰਦ ਬਣਦੀ ਆ, ਅਸਮਾਨ ਦੇ ਉੱਤੇ ਅੰਬਰਾਂ 'ਤੇ ਜਿਹੜੀ ਆ ਧੁੰਦ ਛਾਈ ਹੋਈ ਆ। ਜੇਕਰ ਆਪਾਂ ਪਹਾੜਾਂ ਦੇ ਉੱਤੋਂ ਖੜ੍ਹ ਕੇ ਝਾਤੀ ਮਾਰੀਏ ਤੇ ਪੰਜਾਬ ਦੇ ਉੱਪਰ ਤੁਸੀਂ ਦੇਖੋਗੇ ਕਿ ਬਿਲਕੁਲ ਧੁੰਦ ਦੀ ਮੋਟੀ ਚਾਦਰ ਹੈ ਜਿਹੜੀ ਛਾਈ ਹੋਈ ਆ। ਪੰਜਾਬ ਦੀ ਗੱਲ ਕਰੀਏ, ਹਰਿਆਣੇ ਦੀ ਗੱਲ ਕਰੀਏ, ਯੂਪੀ ਦੀ ਗੱਲ ਕਰੀਏ, ਬੰਗਾਲ ਤੱਕ ਇਹ ਧੁੰਦ ਜਿਹੜੀ ਆ ਛਾਂਦੀ ਹੈ, ਤੇ ਆਉਂਦੇ ਦਿਨਾਂ ਦੇ ਦਰਮਿਆਨ ਵੀ ਸੰਘਣੀ ਧੁੰਦ ਇਸੇ ਤਰ੍ਹਾਂ ਚੱਲਦੀ ਰਹੇਗੀ। ਠੰਡ ਜਿਹੜੀ ਆ, ਕੋਲਡ ਡੇ ਜਿਹੜੇ ਆ ਦਰਜ ਹੁੰਦੇ ਰਹਿਣਗੇ, ਠੰਡ ਤੋਂ ਕੋਈ ਰਾਹਤ ਨਹੀਂ ਆ, ਸੀਤ ਲਹਿਰ ਚੱਲਦੀ ਰਹਿਣੀ ਹੈ। ਧੁੱਪ ਦੇ ਦਰਸ਼ਨ ਹਾਲੇ ਦੂਰ ਨੇ ਜੀ, ਕਿਉਂਕਿ ਇੱਕ ਸਿਸਟਮ ਵੀ ਲੱਗਣਾ ਛੇ, ਸੱਤ, ਅੱਠ ਨੂੰ, ਜਿਹਦੇ ਨਾਲ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਪਏ ਨੇ। ਦੁਆਬਾ ਖੇਤਰ, ਮਾਲਵੇ ਦੇ ਪੂਰਬੀ ਜ਼ਿਲ੍ਹੇ, ਕੇਂਦਰੀ ਮਾਲਵਾ, ਪੁਆਧ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਆਸਾਰ ਨੇ, ਤੇ ਹਰਿਆਣਾ ਦੇ ਵੀ ਪੂਰਬੀ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਤੇ ਜ਼ਿਲ੍ਹਾਵਾਰ ਅੰਕੜੇ ਵੀ ਤੁਹਾਨੂੰ ਉਪਲਬਧ ਕਰਾਵਾਂਗੇ ਆਉਂਦੇ ਦਿਨਾਂ ਦੇ ਦਰਮਿਆਨ, ਬਿਲਕੁਲ ਸਟੀਕ ਸਹੀ ਅਨੁਮਾਨ ਤੁਹਾਨੂੰ ਜਿਹੜੇ ਆ ਦੱਸਾਂਗੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਕੁ ਮੀਂਹ ਦਰਜ ਹੋਣਗੇ। ਫਿਲਹਾਲ ਜੇਕਰ ਮੋਟੇ ਤੌਰ 'ਤੇ ਗੱਲ ਕਰੀਏ, ਪੱਛਮੀ ਖੇਤਰ ਹੈ ਜਿਹੜੇ, ਭਾਵੇਂ ਉਹ ਪੰਜਾਬ ਦੇ ਨੇ, ਹਰਿਆਣੇ ਦੇ ਨੇ, ਰਾਜਸਥਾਨ ਦੇ ਨੇ, ਪੱਛਮੀ ਖੇਤਰਾਂ ਦੇ ਵਿੱਚ ਆਸਾਰ ਘੱਟ ਨੇ ਮੀਂਹਾਂ ਦੇ। ਜੇਕਰ ਮੀਂਹ ਦਰਜ ਹੁੰਦੇ ਨੇ ਤਾਂ ਪੂਰਬੀ ਖੇਤਰਾਂ ਦੇ ਵਿੱਚ ਜਾਂ ਫਿਰ ਕੇਂਦਰੀ ਮਾਲਵਾ, ਕੇਂਦਰੀ ਦੁਆਬਾ ਅਤੇ ਕੇਂਦਰੀ ਹਰਿਆਣੇ ਦੇ ਵਿੱਚ ਜਿਹੜੇ ਆ ਮੀਂਹ ਦੇ ਆਸਾਰ ਜਿਹੜੇ ਆ ਬਣ ਸਕਦੇ ਨੇ। ਅਤੇ ਜੇਕਰ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾਈਏ, ਤਾਜ਼ਾ ਰਿਪੋਰਟ 'ਤੇ ਲਾਈਏ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਚਾਰ ਦੀ ਸ਼ਾਮ ਤੋਂ ਬੱਦਲਵਾਈ ਸੰਭਵ ਹੈ ਜੀ। ਪੰਜ ਤੇ ਛੇ ਤਰੀਕ ਨੂੰ ਮੀਂਹ ਦੇ ਆਸਾਰ ਨੇ, ਸੱਤ ਤਰੀਕ ਤੱਕ ਇਹ ਸਿਸਟਮ ਚੱਲ ਸਕਦਾ। ਉਸ ਤੋਂ ਬਾਅਦ ਅੱਠ, ਨੌ, ਦਸ ਤਰੀਕ ਨੂੰ ਮੌਸਮ ਆਪਣਾ ਲਗਭਗ ਸਾਫ਼ ਰਹੇਗਾ, ਸੀਤ ਲਹਿਰ ਫਿਰ ਤੋਂ ਚੱਲੇਗੀ। ਤੇ ਕੱਲ੍ਹ ਦੇ ਲਈ ਅਲਰਟ ਫਿਲਹਾਲ ਅੱਜ ਜਾਰੀ ਨਹੀਂ ਕੀਤੇ ਗਏ। ਜਿਹੜੇ ਅਲਰਟ ਸੰਘਣੀ ਧੁੰਦ ਦੇ ਚੱਲਦੇ ਹੋਏ ਸੀ, ਉਹ ਹੁਣ ਹਟਾ ਦਿੱਤੇ ਗਏ ਨੇ। ਸੀਤ ਲਹਿਰ ਹਾਲਾਂਕਿ ਚੱਲਦੀ ਰਹਿਣੀ ਹੈ, ਪਰ ਜਿਹੜੇ ਧੁੰਦ ਹੈ ਉਹ ਜ਼ਮੀਨੀ ਲੈਵਲ 'ਤੇ ਘੱਟ ਬਣਦੀ ਹੈ, ਇਸ ਲਈ ਧੁੰਦ ਦੇ ਜਿਹੜੇ ਅਲਰਟ ਹੁਣ ਨਹੀਂ ਲਾਗੂ ਨੇ। ਤੇ ਆਉਂਦੇ ਦਿਨਾਂ ਦੇ ਦਰਮਿਆਨ ਜੋ ਵੀ ਅਪਡੇਟਸ ਹੋਣਗੀਆਂ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ।